ਫਤਿਹਗੜ੍ਹ ਸਾਹਿਬ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਦਰਅਸਲ ਗੈਂਗਸਟਰ ਅਰਸ਼ ਡੱਲਾ ਦੇ ਗੈਂਗ ਦੇ ਦੋ ਗੁਰਗੇ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਤੋਂ ਭਾਰੀ ਮਾਤਰਾ ਦੇ ਵਿੱਚ ਅਸਲਾ ਵੀ ਪੁਲਿਸ ਨੇ ਬਰਾਮਦ ਕੀਤਾ ਹੈ। ਨਾਕੇਬੰਦੀ ਦੌਰਾਨ ਇਹ ਗ੍ਰਿਫਤਾਰੀ ਹੋਈ ਹੈ, ਜਿਸ ਦੀ ਜਾਣਕਾਰੀ ਖੁਦ SSP Ravjot Grewal ਹੋਰਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੁਲਿਸ ਨੇ
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕੱਲ ਕਿ ਇੱਕ ਸਾਧੂ ਰਾਮ ਹੈਗੇ ਹੈ, ਜੋ ਕਿ ਇੱਕ ਕੰਟਰੈਕਟਰ, ਇਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਸੀ ਲਾਰੈਂਸ ਬਿਸ਼ਨੋਈ ਦੇ ਨਾਮ ਤੋਂ। ਜੋ ਬੰਦੇ ਸੀਗੇ, ਇਹਨਾਂ ਤੋਂ ਇੱਕ ਕਰੋੜ ਰੁਪਏ ਦੀ ਮੰਗ ਕਰ ਰਹੇ ਸੀ। ਇਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ, ਪੰਦਰਾਂ ਲੱਖ ਹੈਂਡਓਵਰ ਕਰਨ ਆਏ ਸੀ ਤੇ ਸਾਡੀ ਟੀਮ ਨੇ ਇਹਨਾਂ ਦੇ ਨਾਲ ਟੈਕਲ ਕਰਕੇ ਇਹਨਾਂ ਨੂੰ ਫੜ ਵੀ ਲਏ ਤੇ ਦੋ ਬੰਦੇ ਫੜੇ ਗਏ ਹੈ ਤੇ ਇੱਕ ਇੱਕ ਦੇ ਜੋ ਹੈ ਫਾਇਰ ਵੱਜਾ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਮੁਹਿੰਮ ਦੇ ਸਾਰਥਕ ਨਤੀਜੇ ਸਾਹਮਣੇ ਆ ਰਹੇ ਹਨ। ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ ਇੱਕ ਹਜ਼ਾਰ ਛੇ ਸੌ ਚੌਂਹਠ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਚੌਦਾਂ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ, ਜਦਕਿ ਪੰਜ ਸੌ ਅਠਾਨਵੇਂ ਗੈਂਗਸਟਰਾਂ ਤੇ ਅਪਰਾਧਿਕ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਵੀ ਸਫਲਤਾ ਹਾਸਲ ਕੀਤੀ ਹੈ। Punjab Police ਨੇ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਵਰਤੇ ਗਏ ਇੱਕ ਹਜ਼ਾਰ ਪੰਜ ਸੌ ਸੋਲਾਂ ਹਥਿਆਰ ਅਤੇ ਤਿੰਨ ਸੌ ਸੰਤਾਲੀ ਵਾਹਨ ਵੀ ਬਰਾਮਦ ਕੀਤੇ ਹਨ।
ਮੈਂ ਇਸ ਧਰਤੀ ਨੂੰ ਫਿਰ ਦੁਬਾਰਾ ਰੰਗਲੀ ਧਰਤੀ ਬਣਾਉਣਾ ਚਾਹੁੰਦਾ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਨਾਕੇਬੰਦੀ ਕੀਤੀ ਹੋਈ ਸੀ ਤੇ ਇਸੇ ਦੌਰਾਨ ਜਦੋਂ ਇਹਨਾਂ ਨੂੰ ਰੋਕਣ ਦੇ ਲਈ ਆਖਿਆ ਗਿਆ, ਇਹਨਾਂ ਦੀ ਤਲਾਸ਼ੀ ਲਈ ਗਈ ਤਾਂ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਪੰਜ ਜ਼ਿੰਦਾ ਰੋਦ ਬਰਾਮਦ ਕੀਤੇ ਗਏ ਨੇ ਅਤੇ ਪੰਜ ਪਿਸਟਲ ਵੀ ਜਿਹੜੇ ਬੱਤੀ ਬੋਰ ਦੇ ਪੁਲਿਸ ਨੇ ਬਰਾਮਦ ਕੀਤੇ ਨੇ। ਤਾਂ ਸਰਹੰਦ ਸੀਆਈਏ ਸਰਹੰਦ ਦੀ ਟੀਮ ਨੇ ਜਿਹੜੀ ਨਾਕੇਬੰਦੀ ਕੀਤੀ ਹੋਈ ਸੀ, ਅੰਮ੍ਰਿਤਸਰ ਦੇ ਰਹਿਣ ਵਾਲੇ ਦੋਵੇਂ ਦੋਸ਼ੀ ਦੱਸੇ ਜਾ ਰਹੇ ਨੇ, ਤਾਂ ਪੰਜ ਜਿਹੜੇ ਇਹਨਾਂ ਤੋਂ ਪਿਸਤੌਲਾਂ ਬਰਾਮਦ ਕੀਤੀਆਂ ਗਈਆਂ ਨੇ। ਤਾਂ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ। ਵਿਦੇਸ਼ ਬੈਠੇ ਅਰਸ਼ ਡੱਲਾ ਗੈਂਗ ਦੇ ਇਹ ਗੁਰਗੇ ਦੱਸੇ ਜਾ ਰਹੇ ਨੇ, ਜੋ ਕੋਈ ਵੱਡੀ ਵਾਰਦਾਤ ਨੂੰ ਦੇਣ ਦੇ ਫਿਰਾਕ ਦੇ ਵਿੱਚ ਸਨ, ਤਾਂ ਸਮਾਂ ਰਹਿੰਦੇ ਹੀ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਇਹਨਾਂ ਦੋਸ਼ੀ ਦੋਸ਼ੀਆਂ ਦੇ ਗੈਂਗਸਟਰ ਅਰਸ਼ ਡੱਲਾ ਦੇ ਨਾਲ ਸੰਬੰਧ ਦੱਸੇ ਜਾ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਤੇਜ਼ ਕੀਤੀ ਹੈ। ਇਹਨਾਂ ਤੇ ਮਾਮਲਾ ਦਰਜ ਕਰਕੇ ਪੂਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜਿਹੜੇ ਦੋਸ਼ੀ ਫੜੇ ਗਏ ਨੇ, ਇਹਨਾਂ ਦੇ ਉੱਤੇ ਹੋਰ ਵੀ ਪਹਿਲਾਂ ਕਈ ਮੁਕੱਦਮੇ ਦਰਜ ਨੇ। SSP ਡਾਕਟਰ Ravjot Grewal ਹੋਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਪੂਰੀ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਕੁਝ ਕਹਿਣਾ ਹੈ SSP ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਅਤੇ ਸੀਆਈਏ ਇੰਚਾਰਜ ਦੀ ਟੀਮ ਵੱਲੋਂ ਅ, ਦੋ ਅ, ਇਹੋ ਜਿਹੇ ਅਕਿਊਜ਼ਡ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਕੋਲੋਂ ਅਸੀਂ ਪੰਜ ਜਿਹੜੇ ਇਲਿਸਿਟ ਵੈਪਨ, ਦੇਸੀ ਪਿਸਤੌਲ ਬੱਤੀ ਬੋਰ ਦੇ, ਉਹ ਰਿਕਵਰ ਕੀਤੇ ਗਏ ਨੇ। ਇਹ ਜਿਹੜੇ ਦੋਨੋਂ ਅਕਿਊਜ਼ਡ ਨੇ, ਇਹ ਅਸਲ ਦੇ ਵਿੱਚ ਤੇਜਵੀਰ ਸਿੰਘ ਸਾਬੀ, ਜੋ ਕਿ ਹਾਲ ਦੀ ਘੜੀ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀਗਾ, ਉਸ ਦੇ ਲਈ ਕੰਮ ਕਰਦੇ ਸੀ। ਇਹਨਾਂ ਇਹ ਦੋਨੋਂ ਜਿਹੜੇ ਨੇ, ਸਾਹਿਲ ਤੇ ਗੁਰਕੀਰਤ, ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਜਿਹੜਾ ਤੇਜਵੀਰ ਸਿੰਘ ਸਾਬੀ ਹੈ, ਇਹ arsh dalla ਦਾ ਐਸੋਸੀਏਟ ਹੈ। ਇਸ ਤੋਂ ਪਹਿਲਾਂ ਇਹਦੇ ਤੇ ਜਗਰਾਉਂ ਦੇ ਵਿੱਚ ਵੀ ਪਰਚਾ ਦਰਜ ਹੈ ਤੇ ਅੰਮ੍ਰਿਤਸਰ ਦੇ ਵਿੱਚ ਵੀ ਪਰਚਾ ਦਰਜ ਹੈ। ਦੋਨੋਂ ਪਰਚੇ ਸੀਰੀਅਸ ਹੀਨੀਅਸ ਕ੍ਰਾਈਮ ਦੇ ਨੇ ਤੇ ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਜੋ ਸਾਨੂੰ ਹੁਣ ਤੱਕ ਇਹਦੇ ਬਾਰੇ ਜਾਣਕਾਰੀ ਮਿਲੀ ਹੈ ਕਿ ਇਹ ਜੇਲ੍ਹ ਤੋਂ ਡਾਇਰੈਕਸ਼ਨ ਦੇ ਰਿਹਾ ਸੀਗਾ ਕਿ ਕੋਈ ਫਿਰੌਤੀ ਦਾ ਜਾਂ ਕੋਈ ਇਹੋ ਜਿਹਾ ਵੱਡਾ ਕ੍ਰਾਈਮ ਕਰਨ ਦੀ ਕੋਸ਼ਿਸ਼ ਦੇ ਵਿੱਚ ਸੀਗੇ ਅੰਮ੍ਰਿਤਸਰ ਇਲਾਕੇ ਦੇ ਵਿੱਚ। ਸਾਡੀ ਟੀਮ ਵੱਲੋਂ ਤੇਜਵੀਰ ਸਾਬੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਪਟਿਆਲਾ ਜੇਲ੍ਹ ਤੋਂ ਤੇ ਇਸ ਕੇਸ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਅਤੇ ਰਿਕਵਰੀਜ਼ ਹੋਣਗੀਆਂ।
ਕੌਣ ਕੌਣ ਫੜੇ ਗਏ ਨੇ ਇਹਦੇ ਵਿੱਚ? ਕੀ ਕੀ ਰਿਕਵਰੀ ਹੋਈ ਹੈ ਕਿਹਦੇ ਕੋਲ?
ਜੀ, ਇਸ ਕੇਸ ਦੇ ਵਿੱਚ ਸਾਡੇ ਵੱਲੋਂ ਸਭ ਤੋਂ ਪਹਿਲਾਂ ਦੋ ਅਕਿਊਜ਼ਡ ਫੜੇ ਗਏ ਸੀ, ਗੁਰਕੀਰਤ ਅਤੇ ਸਾਹਿਲ। ਇਹ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਜਿਹੜੇ ਅਸੀਂ ਵੈਪਨਸ ਦੀ ਰਿਕਵਰੀ ਕੀਤੀ ਹੈ, ਬੱਤੀ ਬੋਰ ਦੇ ਜਿਹੜੇ ਪਿਸਤੌਲ ਨੇ। ਅਮ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਪਤਾ ਚੱਲਿਆ ਕਿ ਇਹ ਤੇਜਵੀਰ ਸਾਬੀ, ਜੋ ਕਿ arsh dalla ਦਾ ਐਸੋਸੀਏਟ ਹੈ, ਉਹਦੇ ਲਈ ਕੰਮ ਕਰਦੇ ਸੀ ਤੇ ਇਹਨਾਂ ਦਾ ਜਿਹੜਾ ਪੂਰਾ ਗੈਂਗ ਹੈ, ਜਿਹੜਾ ਤਿੰਨ ਜਾਣੇ ਨੇ, ਇਹਦੇ ਵਿੱਚ ਅਰੈਸਟ ਹੋਏ ਨੇ। ਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਇਹਨਾਂ ਦੇ ਖਤਰਨਾਕ ਮਨਸੂਬੇ ਸੀ। ਇਹਨਾਂ ਨੂੰ ਅਰੈਸਟ ਕਰਕੇ ਉਨ ਮਨਸੂਬਿਆਂ ਨੂੰ ਫੇਲ ਕੀਤਾ ਗਿਆ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ। ਇਸ ਕੇਸ ਦੇ ਵਿੱਚ ਸਾਡੇ ਵੱਲੋਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ ਅਸੀਂ ਜੇਲ੍ਹ ਤੋਂ। ਜੇਲ੍ਹ ਅਥਾਰਟੀਜ਼ ਨਾਲ ਸਾਡਾ ਤਾਲਮੇਲ ਜਾਰੀ ਹੈ।
ਇਹਨਾਂ ਨੂੰ ਜੀ?
ਤੇਜਵੀਰ ਸਿੰਘ ਸਾਬੀ ਨੂੰ ਤੇ ਪਟਿਆਲਾ ਜੇਲ੍ਹ ਤੋਂ।
ਨਹੀਂ, ਗ੍ਰਿਫਤਾਰ ਕਿੱਥੋਂ ਕਰਿਆ ਜੀ?
ਜਿਹੜੇ ਬਾਕੀ ਦੋਸ਼ੀ ਗ੍ਰਿਫਤਾਰ ਕਿੱਥੋਂ ਕੀਤੇ ਨੇ?
ਉਹ ਫਤਿਹ Sirhind,
During during
sorry,
checking.
During ਨਾਕਾਬੰਦੀ। ਅਮ ਇਹਦੇ ਵਿੱਚੋਂ ਇੱਕ ਬੰਦਾ ਜਿਹੜਾ ਹੈਗਾ ਗੁਰਕੀਰਤ, ਉਹ ਇਸ ਤੋਂ ਪਹਿਲਾਂ ਇੱਕ ਸਾਲ ਮਲੇਸ਼ੀਆ ਵੀ ਲਾ ਕੇ ਆਇਆ। ਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਇਹਦੇ ਇਸ ਕੇਸ ਦੇ ਜਿਹੜੇ ਸਾਰੇ ਪਹਿਲੂ ਨੇ, ਉਹ ਤਫਤੀਸ਼ ਦਾ ਹਿੱਸਾ ਨੇ ਤੇ ਅਸੀਂ ਜਲਦ ਹੀ ਜੋ ਇਹਦੇ ਚ ਸਾਡੇ ਕੋਲ ਹੋਰ ਡਿਸਕਲੋਜ਼ਰ ਤੇ ਰਿਕਵਰੀਆਂ ਹੁੰਦੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਤੇ ਜੀ?
ਜੀ, ਮੈਂ ਦੱਸਿਆ ਕਿ ਜਿਹੜਾ ਤੇਜਵੀਰ ਸਾਬੀ ਹੈ, ਇਹਦੇ ਤੇ ਐਫ ਆਈ ਆਰ ਨੰਬਰ ਦੋ ਸੌ ਅੱਠ ਅੰਮ੍ਰਿਤਸਰ ਕੰਟੋਨਮੈਂਟ ਪੁਲਿਸ ਸਟੇਸ਼ਨ ਤੇ ਐਫ ਆਈ ਆਰ ਨੰਬਰ ਪੰਜ ਸਦਰ ਜਗਰਾਉਂ ਲੁਧਿਆਣਾ ਰੂਰਲ ਦਰਜ।
ਯੂਏਪੀ ਦੀ ਧਾਰਾ ਵੀ ਲੱਗੀ ਵੀ ਹੈ ਇਹਦੇ ਉੱਤੇ।
ਕਾਹਦੇ ਧਾ ਕਾਹਦੀ ਕਿਸ ਧਾਰਾਵਾਂ ਦੇ ਅੰਦਰ?
ਜੀ ਜੀ ਮੈਂ ਜਿੱਦਾਂ ਦੱਸਿਆ, ਸੀਰੀਅਸ ਧਾਰਾਵਾਂ ਦੇ ਵਿੱਚ ਯੂਏਪੀਏ ਦੀ ਧਾਰਾ ਇਹਦੇ ਚ ਲੱਗੀ ਹੋਈ ਹੈ ਜਗਰਾਉਂ ਵਾਲੇ ਕੇਸ ਦੇ ਵਿੱਚ।
ਮੈਂ ਬਾਰ-ਬਾਰ ਦੱਸ ਰਹੀ ਹਾਂ ਜੀ, ਅਰਸ਼ ਡੱਲੇ ਦਾ ਐਸੋਸੀਏਟ ਹੈ। ਇਹ ਬੜਾ ਇੱਕ ਸੀਰੀਅਸ ਜਿਹੜਾ ਇਹਨਾਂ ਦਾ ਕ੍ਰਿਮੀਨਲ ਸਿੰਡੀਕੇਟ ਸੀਗਾ, ਜਿਹਦੇ 'ਚ ਕੋਈ ਵੱਡਾ ਕ੍ਰਾਈਮ ਕਰਨਾ ਚਾਹੁੰਦੇ ਸੀ, ਉਸ ਚੀਜ਼ ਨੂੰ ਅਰੈਸਟ ਕਰਕੇ ਅ, ਵਿਫਲ ਕੀਤਾ ਗਿਆ।
ਜੇਲ੍ਹ ਦੇ ਵਿੱਚੋਂ ਕੀ ਮੋਬਾਈਲ ਨਾਲ ਸੰਪਰਕ ਕਰਦੇ ਸੀ ਦੋਸ਼ੀਆਂ ਨਾਲ ਜਾਂ ਕਿੱਦਾਂ ਸੰਪਰਕ ਕਰਦਾ ਸੀ ਇਹ?
ਇਹ ਜੀ ਮੈਟਰ ਆਫ ਇਨਵੈਸਟੀਗੇਸ਼ਨ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਸਾਡੀ ਜੇਲ੍ਹ ਅਧਿਕਾਰੀਆਂ ਨਾਲ ਤਾਲਮੇਲ ਜਾਰੀ ਹੈ। ਅ, ਜਿੱਦਾਂ ਵੀ ਕੰਟੈਕਟ ਹੁੰਦਾ ਸੀ, ਉਹ ਸਾਡੀ ਤਫਤੀਸ਼ ਦੇ ਵਿੱਚ ਅਸੀਂ ਜ਼ਰੂਰ ਰਿਫਲੈਕਟ ਕਰਾਵਾਂਗੇ।
ਠੀਕ।
ਇਹਨਾਂ ਦਾ ਲਿੰਕ ਉਹਨਾਂ ਨਾਲ ਤਾਂ ਨਹੀਂ ਜਿਹੜਾ ਇੱਕ ਫਤਿਹਗੜ੍ਹ ਸਾਹਿਬ ਦੇ ਬਿਜ਼ਨਸਮੈਨ ਨੂੰ ਧਮਕੀ ਆਈ ਸੀ, ਪੈਸੇ ਦੀ ਮੰਗ ਕੀਤੀ ਗਈ ਸੀ ਟਵਾਣਾ ਪਿੰਡ ਵਾਲੇ?
ਇਹਨਾਂ ਦਾ ਹਜੇ ਅ, ਫਤਿਹਗੜ੍ਹ ਸਾਹਿਬ ਦੇ ਕਿਸੇ ਕੇਸ ਦੇ ਵਿੱਚ ਨਾਮ ਨਹੀਂ ਆਇਆ। ਦੌਰਾਨ ਨਾਕਾਬੰਦੀ, ਰੂਟੀਨ ਚੈਕਿੰਗ ਦੇ ਵਿੱਚ ਨਾਕਾ ਲਾ ਕੇ ਇਹਨਾਂ ਤੋਂ ਅਸੀਂ ਅ, ਇਹ ਵੈਪਨ ਰਿਕਵਰ ਕੀਤੇ ਨੇ। ਅ, ਇਸ ਇਲਾਕੇ ਦੇ ਵਿੱਚ ਜੇ ਕੋਈ ਅ, ਇਹਨਾਂ ਦਾ ਅ, ਕਿਸੇ ਵੀ ਕ੍ਰਾਈਮ ਦੇ ਵਿੱਚ ਹਿੱਸਾ ਹੈ, ਉਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਜ਼ਰੂਰ ਲੈ ਕੇ ਆਵਾਂਗੇ, ਪਰ ਮੁੱਢਲੀ ਪੁੱਛਗਿੱਛ ਦੇ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਨੇ ਕਿ ਅੰਮ੍ਰਿਤਸਰ ਇਲਾਕੇ ਦੇ ਵਿੱਚ ਇਹ ਜ਼ਿਆਦਾ ਆਪਰੇਟ ਕਰ ਰਹੇ ਨੇ।
ਟੋਟਲ ਕਿੰਨੇ ਬੰਦੇ ਨੇ ਤੇ ਕਿੰਨੇ ਵੈਪਨ ਇਹਨਾਂ ਤੋਂ ਬਰਾਮਦ ਹੋਏ?
ਤਿੰਨ ਅਕਿਊਜ਼ਡ ਤੇ ਪੰਜ ਵੈਪਨ।